ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Taste cooking ਵਿੱਚ। ਅੱਜ ਦੀ ਵੀਡੀਓ ਵਿੱਚ ਅਸੀਂ ਸਭ ਦੀ ਮਨਪਸੰਦ ਤੇ ਬਹੁਤ ਜ਼ਿਆਦਾ ਹੈਲਦੀ ਚੌਲਾਂ ਦੀ ਖੀਰ ਬਣਾ ਕੇ ਤਿਆਰ ਕਰਾਂਗੇ। ਪੰਜਾਬ ਵਿੱਚ ਕਈ ਤਿਉਹਾਰਾਂ ਤੇ ਚੌਲਾਂ ਦੀ ਖੀਰ ਸਪੈਸ਼ਲ ਬਣਾਈ ਜਾਂਦੀ ਹੈ। ਸਵਾਦ ਭਾਵੇਂ ਪੁਰਾਣਾ ਹੈ, ਪਰ ਇਹਦੇ ਵਿੱਚ ਆਪਾਂ ਨਵੀਂ ਖੁਸ਼ਬੂ ਐਡ ਕਰਾਂਗੇ। ਅੱਜ ਆਪਾਂ ਬਹੁਤ ਟੇਸਟੀ ਅਤੇ ਕਰੀਮੀ ਡਰਾਈ ਫਰੂਟ ਪਾ ਕੇ ਚੌਲਾਂ ਦੀ ਖੀਰ ਤਿਆਰ ਕਰਾਂਗੇ। ਚੌਲਾਂ ਦੀ ਖੀਰ ਬਣਾਉਣੀ ਬੜੀ ਸੌਖੀ ਹੈ ਤੇ ਹਰ ਕੋਈ ਇਸ ਨੂੰ ਆਰਾਮ ਨਾਲ ਤਿਆਰ ਕਰ ਸਕਦਾ। ਲਓ ਜੀ, ਆਪਾਂ ਚੌਲਾਂ ਦੀ ਖੀਰ ਲਈ ਇੱਕ ਕੌਲੀ ਚੌਲ ਲਏ ਨੇ। ਚੌਲ ਆਪਾਂ ਨੇ ਖੀਰ ਵਾਲੇ ਲਏ ਨੇ। ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਨੇ ਖੰਡ ਲਈ ਆ, ਡਰਾਈ ਫਰੂਟਸ ਲਏ ਨੇ। ਇੱਕ ਕੌਲੀ ਚੌਲਾਂ ਲਈ ਆਪਾਂ ਦੋ ਲੀਟਰ ਦੁੱਧ ਲਵਾਂਗੇ। ਚੌਲਾਂ ਨੂੰ ਆਪਾਂ ਭਿਉਂ ਕੇ ਨਹੀਂ ਰੱਖਣਾ, ਇਸੇ ਤਰ੍ਹਾਂ ਹੀ ਆਪਾਂ ਤਿੰਨ ਚਾਰ ਵਾਰ ਵਾਸ਼ ਕਰਕੇ ਖੀਰ ਬਣਾਵਾਂਗੇ। ਲਓ ਜੀ, ਪੈਨ ਲੈ ਲਿਆ ਆਪਾਂ ਨੇ, ਉਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾਵਾਂਗੇ। ਨਾਲ ਹੀ ਆਪਾਂ ਵਾਸ਼ ਕੀਤੇ ਹੋਏ ਚੌਲ ਆ ਜਿਹੜੇ ਉਹ ਪਾ ਦੇਣੇ ਨੇ ਤੇ ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਪਕਾਵਾਂਗੇ ਇਸੇ ਪਾਣੀ ਵਿੱਚ। ਪੰਜ ਸੱਤ ਮਿੰਟ ਵਿੱਚ ਪੱਕ ਜਾਣਗੇ, ਜ਼ਿਆਦਾ ਨਹੀਂ ਪਕਾਉਣੇ, ਬਸ ਪੰਜ ਸੱਤ ਮਿੰਟ ਵਿੱਚ ਚੌਲ ਆ ਜਿਹੜੇ ਉਹ ਪਾਣੀ ਸੋਖ ਲੈਣਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਚੌਲਾਂ ਨੇ ਕਾਫੀ ਹੱਦ ਤੱਕ ਪਾਣੀ ਸੋਖ ਲਿਆ। ਤੇ ਹੁਣ ਆਪਾਂ ਨੇ ਦੋ ਲੀਟਰ ਕਰੀਮ ਵਾਲਾ ਦੁੱਧ ਫੁੱਲ ਕਰੀਮ ਵਿੱਚ ਪਾ ਦੇਣਾ। ਦੁੱਧ ਆਪਾਂ ਖੁੱਲ੍ਹਾ ਹੀ ਪਾਵਾਂਗੇ, ਇਸ ਨਾਲ ਖੀਰ ਆ ਜਿਹੜੀ ਉਹ ਬਹੁਤ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਵੇਗੀ। ਚੰਗੀ ਤਰ੍ਹਾਂ ਇਸ ਨੂੰ ਹਿਲਾ ਦੇਵਾਂਗੇ। ਖੀਰ ਬਣਾਉਣ ਵਾਲਾ ਬਰਤਨ ਆਪਾਂ ਮੋਟੇ ਤਲੇ ਵਾਲਾ ਹੀ ਲਿਆ। ਮੋਟੇ ਤਲੇ ਵਾਲੇ ਬਰਤਨ ਵਿੱਚ ਖੀਰ ਥੱਲੇ ਨਹੀਂ ਲੱਗਦੀ। ਜਦੋਂ ਤੱਕ ਦੁੱਧ ਨੂੰ ਉਬਾਲਾ ਨਹੀਂ ਆ ਜਾਂਦਾ, ਫਲੇਮ ਆਪਾਂ ਨੇ ਫੁੱਲ ਕਰ ਦੇਣੀ ਹੈ। ਉਬਾਲਾ ਆਉਣ ਤੱਕ ਉੱਪਰ ਢੱਕਣ ਦੇ ਦੇਣਾ। ਦੋ ਤਿੰਨ ਮਿੰਟ ਬਾਅਦ ਆਪਾਂ ਨੇ ਕੜਛੀ ਮਾਰ ਕੇ ਜ਼ਰੂਰ ਚੈੱਕ ਕਰ ਲੈਣਾ, ਤਾਂ ਜੋ ਖੀਰ ਹੈ ਜਿਹੜੀ ਉਹ ਤਲੇ ਨਾਲ ਨਾ ਲੱਗੇ। ਲਓ ਜੀ, ਆਪਾਂ ਢੱਕਣ ਉੱਤੇ ਫੇਰ ਦੇ ਦਾਂਗੇ। ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ। ਉਬਾਲਾ ਆਉਣ ਤੋਂ ਬਾਅਦ ਫਲੇਮ ਆ ਜਿਹੜੀ ਉਹ ਆਪਾਂ ਨੇ ਲੋ ਕਰ ਦੇਣੀ ਹੈ, ਤਾਂ ਜੋ ਖੀਰ ਆ ਜਿਹੜੀ ਉਹ ਥੋੜ੍ਹੇ ਥੋੜ੍ਹੇ ਸੇਕ ਉੱਤੇ ਪੱਕ ਕੇ ਤਿਆਰ ਹੋਵੇ। ਇਸ ਨਾਲ ਖੀਰ ਹੈ ਜਿਹੜੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਖੀਰ ਉੱਤੇ ਆਪਾਂ ਨੇ ਹੁਣ ਢੱਕਣ ਦੇ ਦੇਣਾ।
ਤੇ ਥੋੜ੍ਹੀ ਜਿਹੀ ਵਿਰਲ ਕਰ ਦੇਣੀ ਆ ਤਾਂ ਜੋ ਆਪਾਂ ਨੂੰ ਪਤਾ ਲੱਗਦਾ ਰਹੇ। ਤੇ ਦੋ ਤਿੰਨ ਮਿੰਟ ਬਾਅਦ ਆਪਾਂ ਕੜਛੀ ਫੇਰ ਕੇ ਦੇਖ ਲੈਣਾ। ਘੱਟ ਤੋਂ ਘੱਟ ਆਪਾਂ ਨੇ ਤੀਹ ਤੋਂ ਪੈਂਤੀ ਮਿੰਟ ਤੱਕ ਖੀਰ ਨੂੰ ਪਕਾਉਣਾ। ਲੋ ਫਲੇਮ ਤੇ ਜਦੋਂ ਖੀਰ ਹੌਲੀ ਹੌਲੀ ਬਣਦੀ ਹੈ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਲਓ ਜੀ, ਹੁਣ ਆਪਾਂ ਢੱਕ ਦਾਂਗੇ। ਤੇ ਇੱਥੇ ਆਪਾਂ ਨੇ ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਲੈ ਕੇ, ਕੱਚਾ ਦੁੱਧ, ਉਹਦੇ ਵਿੱਚ ਇੱਕ ਚਮਚ ਆਪਾਂ ਨੇ ਕਾਸਟਰਡ ਦਾ ਪਾ ਦਿੱਤਾ। ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਤੇ ਕਲਰ ਵੀ ਚੇਂਜ ਹੋ ਜਾਂਦਾ ਖੀਰ ਦਾ। ਕਾਸਟਰਡ ਨੂੰ ਆਪਾਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਘੋਲ ਲੈਣਾ ਚਮਚ ਨਾਲ, ਗੰਢਾਂ ਨਹੀਂ ਵਿੱਚ ਰਹਿਣੀਆਂ ਚਾਹੀਦੀਆਂ। ਤੇ ਦੁੱਧ ਵਿੱਚ ਪਾ ਦੇਵਾਂਗੇ, ਲਗਾਤਾਰ ਆਪਾਂ ਹਿਲਾ ਦਾਂਗੇ ਤਾਂ ਜੋ ਕਾਸਟਰਡ ਆ ਜਿਹੜਾ ਉਹ ਸਾਰੇ ਦੁੱਧ ਵਿੱਚ ਚੰਗੀ ਤਰ੍ਹਾਂ ਰਲ ਜੇ। ਕਾਸਟਰਡ ਪਾਉਣ ਨਾਲ ਖੀਰ ਆ ਜਿਹੜੀ ਰਬੜੀ ਵਰਗੀ ਬਣ ਕੇ ਤਿਆਰ ਹੁੰਦੀ ਆ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਖਾਣ ਲਈ ਤੇ ਟੈਕਸਚਰ ਵੀ ਬਹੁਤ ਵਧੀਆ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਆਪਣੀ ਖੀਰ ਬਣਦੀ ਨੂੰ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਕਿਸ਼ਮਿਸ਼ ਪਾ ਦਾਂਗੇ। ਕਿਸ਼ਮਿਸ਼ ਆਪਾਂ ਪਹਿਲਾਂ ਪਾਵਾਂਗੇ, ਇੱਕ ਦੋ ਮਿੰਟ ਬਾਅਦ ਆਪਾਂ ਡਰਾਈ ਫਰੂਟਸ ਪਾ ਦਾਂਗੇ। ਕਿਸ਼ਮਿਸ਼ ਪਹਿਲਾਂ ਪਾਉਣ ਨਾਲ ਉਹ ਫੁੱਲ ਜਾਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਆ ਜਾਂਦਾ। ਲਓ ਜੀ, ਦੋ ਮਿੰਟ ਪਕਾਉਣ ਤੋਂ ਬਾਅਦ ਆਪਾਂ ਨੇ ਡਰਾਈ ਫਰੂਟਸ ਉਹ ਪਾ ਦੇਣੇ ਨੇ। ਨਾਲ ਹੀ ਆਪਾਂ ਨੇ ਖੰਡ ਪਾ ਦੇਣੀ ਹੈ, ਚੰਗੀ ਤਰ੍ਹਾਂ ਹਿਲਾ ਦਾਂਗੇ। ਖੰਡ ਪਾਉਣ ਨਾਲ ਖੀਰ ਹੈ ਜਿਹੜੀ ਉਹ ਥੋੜ੍ਹੀ ਜਿਹੀ ਪਤਲੀ ਹੋ ਜਾਂਦੀ ਹੈ ਤੇ ਆਪਾਂ ਇਹਨੂੰ ਪੰਜ ਸੱਤ ਮਿੰਟ ਹੋਰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ ਤਾਂ ਜੋ ਖੰਡ ਆ ਜਿਹੜੀ ਉਹ ਚੰਗੀ ਤਰ੍ਹਾਂ ਚੌਲਾਂ ਦੇ ਵਿੱਚ ਮਿਕਸ ਹੋ ਜੇ। ਤੁਸੀਂ ਦੇਖ ਸਕਦੇ ਹੋ ਖੀਰ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਲਓ ਜੀ, ਪੰਜ ਸੱਤ ਮਿੰਟ ਆਪਾਂ ਹੋਰ ਇਸ ਨੂੰ ਪੱਕਣ ਦੇਵਾਂਗੇ। ਪੰਜ ਸੱਤ ਮਿੰਟ ਤੋਂ ਬਾਅਦ ਕੜਛੀ ਮਾਰ ਕੇ ਦੇਖੋ, ਖੀਰ ਆ ਜਿਹੜੀ ਉਹ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਦੁੱਧ ਤੇ ਖੀਰ ਆ ਜਿਹੜੇ ਉਹ ਬਿਲਕੁਲ ਆਪਸ ਵਿੱਚ ਰਲ ਗਏ ਨੇ ਤੇ ਟੈਕਸਚਰ ਵੀ ਬਹੁਤ ਵਧੀਆ ਆਇਆ।
ਹੁਣ ਆਪਾਂ ਇੱਥੇ ਖੀਰ ਦੇ ਵਿੱਚ ਅੱਧਾ ਚਮਚ ਇਲਾਇਚੀ ਪਾਊਡਰ ਪਾ ਦੇਣਾ। ਤੁਸੀਂ ਚਾਹੋ ਤਾਂ ਦੋ ਤਿੰਨ ਇਲਾਇਚੀਆਂ ਕੁੱਟ ਕੇ ਪਹਿਲਾਂ ਹੀ ਦੁੱਧ ਵਿੱਚ ਪਾ ਸਕਦੇ ਹੋ, ਪਰ ਆਪਾਂ ਨੇ ਇਲਾਇਚੀ ਪਾਊਡਰ ਪਾਇਆ। ਇਲਾਇਚੀ ਪਾਊਡਰ ਆ ਜਿਹੜਾ ਉਹ ਆਪਾਂ ਖੀਰ ਬਣਨ ਤੋਂ ਇੱਕ ਦੋ ਮਿੰਟ ਪਹਿਲਾਂ ਹੀ ਪਾਉਣਾ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਲਾਇਚੀ ਪਾਊਡਰ ਨੂੰ। ਇਸ ਨਾਲ ਖੁਸ਼ਬੂ ਹੈ ਜਿਹੜੀ ਉਹ ਬਹੁਤ ਵਧੀਆ ਹੁੰਦੀ ਹੈ। ਇੱਕ ਦੋ ਮਿੰਟ ਤੱਕ ਆਪਾਂ ਬਸ ਪਕਾ ਲਾਂਗੇ ਤਾਂ ਆਪਣੀ ਖੀਰ ਹੈ ਜਿਹੜੀ ਉਹ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਖੀਰ ਨੂੰ ਡੋਂਗੇ ਦੇ ਵਿੱਚ ਕੱਢ ਲਾਂਗੇ ਤੇ ਡਰਾਈ ਫਰੂਟਸ ਨਾਲ ਗਾਰਨਿਸ਼ ਕਰਾਂਗੇ। ਬਹੁਤ ਵਧੀਆ ਖੀਰ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਖੀਰ ਬਣਾ ਕੇ ਖਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਹੁਤ ਸੌਖੀ ਰੈਸਪੀ ਹੈ। ਹੋਰ ਵਧੀਆ ਵਧੀਆ ਰੈਸਪੀਜ਼ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਅਤੇ ਸ਼ੇਅਰ ਵੀ ਕਰੋ। ਸ਼ੁਕਰੀਆ ਜੀ।